ਫਿਲੌਰ ਦੇ ਇੱਕ ਮੁਹੱਲੇ ਦੇ ਵਿੱਚੋਂ ਇੱਕ ਅਜੀਬੋ-ਗਰੀਬ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਮਹੰਤ ਵੱਲੋਂ ਅਲਫ ਨਗਨ ਹੋ ਕੇ ਗਲੀ ਦੇ ਵਿੱਚ ਘੁੰਮਣ ਦੇ ਨਾਲ ਹੜਕੰਪ ਮਚ ਜਾਂਦਾ ਹੈ। ਮੁਹੱਲਾ ਵਾਸੀਆਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਨੌਜਵਾਨ ਜੋ ਹੈ ਉਹ ਆਪਣੇ ਆਪ ਨੂੰ ਅਲੀਸ਼ਾ ਮਹੰਤ ਅਖਵਾਉਂਦਾ ਹੈ। ਉਸਨੇ ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਤੇ ਮੁਹੱਲੇ ਦੇ ਵਿੱਚ ਅਲਫ ਨਗਨ ਹੋ ਕੇ ਘੁੰਮਣਾ ਸ਼ੁਰੂ ਕਰ ਦਿੱਤਾ। ਇਸ ਘਟਨਾ ਕਰਕੇ ਮੁਹੱਲਾ ਨਿਵਾਸੀ ਕਾਫੀ ਨਿਰਾਸ਼ ਹੋਏ ਨੇ, ਉਹਨਾਂ ਦੇ ਅੰਦਰ ਕਾਫੀ ਰੋਸ ਹੈ। ਉਹਨਾਂ ਨੇ ਦੱਸਿਆ ਕਿ ਇਸ ਸਮੇਂ ਮਾਹੌਲ ਅ, ਜਿਹੜਾ ਕਾਫੀ ਜ਼ਿਆਦਾ ਗਮਗੀਨ ਹੋ ਗਿਆ। ਮੁਹੱਲੇ ਵਿੱਚ ਇੱਕ ਮਹਿਲਾ ਦੀ ਮੌਤ ਹੋਈ ਹੈ ਅਤੇ ਲੋਕ ਉਸ ਦੇ ਘਰ ਦੁੱਖ ਸਾਂਝਾ ਕਰਨ ਆ ਰਹੇ ਨੇ, ਪਰ ਅਲੀਸ਼ਾ ਨੇ ਕਿਸੇ ਦੀ ਵੀ ਇੱਕ ਨਾ ਸੁਣੀ। ਇਸ ਤੋਂ ਬਾਅਦ ਨਿਵਾਸੀ ਇਕੱਠੇ ਹੋ ਕੇ ਥਾਣਾ ਫਿਲੌਰ ਪਹੁੰਚੇ ਅਤੇ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਕੇ ਅਲੀਸ਼ਾ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਅਲੀਸ਼ਾ ਮਹੰਤ ਅਕਸਰ ਭੜਕੀਲੇ ਕੱਪੜੇ ਪਾ ਕੇ ਗਲੀ ਮੁਹੱਲੇ ਵਿੱਚ ਘੁੰਮਦੀ ਹੈ, ਜਿਸ ਕਰਕੇ ਬੱਚਿਆਂ ਦੇ ਮਾੜਾ ਅਸਰ ਪੈਂਦਾ ਹੈ। ਉਹਨਾਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਸ ਨੂੰ ਮੁਹੱਲੇ ਤੋਂ ਬਾਹਰ ਕੱਢਿਆ ਜਾਵੇ ਤਾਂ ਜੋ ਸ਼ਾਂਤੀਮਈ ਮਾਹੌਲ ਬਣਿਆ ਰਹੇ। ਦੂਸਰੇ ਪਾਸੇ ਜਦੋਂ ਅਲੀਸ਼ਾ ਮਹੰਤ ਨਾਲ ਇਸ ਮਾਮਲੇ ਤੇ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਮੁਹੱਲੇ ਦੇ ਕੁਝ ਮੁੰਡੇ ਉਸ ਨੂੰ ਹਰ ਰੋਜ਼ ਤੰਗ ਕਰਦੇ ਹਨ, ਉਸ ਦੀਆਂ ਭੈਣਾਂ ਨੂੰ ਵੀ ਗਲਤ ਸ਼ਬਦ ਬੋਲਦੇ ਜਾਂਦੇ ਨੇ। ਇਸ ਤੰਗ ਪਰੇਸ਼ਾਨੀ ਕਰਕੇ ਉਸਨੇ ਇਹ ਕਦਮ ਚੁੱਕਿਆ ਤੇ ਜਿਸ ਤੋਂ ਬਾਅਦ ਹੁਣ ਇਹ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਤੇ ਮੁਹੱਲਾ ਵਾਸੀ ਬੇਹੱਦ ਜ਼ਿਆਦਾ ਦੁਖੀ ਹੋਏ ਤੇ ਉਹਨਾਂ ਦੇ ਵੱਲੋਂ ਜੋ ਹੈ ਪੁਲਿਸ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਕੀ ਕੁਝ ਪੁਲਿਸ ਦੇ ਬਿਆਨ ਨੇ ਜਾਂ ਮੁਹੱਲਾ ਵਾਸੀਆਂ ਦਾ ਕਹਿਣਾ, ਉਹ ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਹੰਸ।
ਅੱਜ ਤੁਸੀਂ ਫਿਲੌਰ ਥਾਣਾ ਵਿਖੇ ਆਏ ਆ, ਕੀ ਸਾਰਾ ਮਸਲਾ ਸਰ?
ਮਸਲਾ ਹੈਗਾ ਜੀ, ਸਾਡੇ ਮੁਹੱਲੇ 'ਚ ਨਾ ਇੱਕ ਮਹੰਤ ਬਣ ਗਿਆ ਵਾ।
ਕੀ ਨਾਮ ਹੈ?
ਉਹਦਾ ਨਾਮ ਸੀਗਾ ਆਕਾਸ਼।
ਕੀ ਸਾਰਾ ਮਸਲਾ ਹੈ, ਤੁਸੀਂ ਅੱਜ ਆਏ ਆ?
ਮਸਲਾ ਇਹ ਕਿ ਉਹ ਅੱਜ ਉੱਥੇ ਸਾਡੇ ਮੁਹੱਲੇ 'ਚ ਡੈਥ ਹੋਈ ਸੀਗੀ, ਸਾਰੇ ਅਸੀਂ ਉੱਥੇ ਬੈਠੇ ਸੀ, ਕੋਈ ਨੰਗਾ ਹੋ ਕੇ ਘੁੰਮਣ ਲੱਗ ਪਏ ਉੱਥੇ ਵਿੱਚ।
ਕਿੰਨੇ ਟਾਈਮ ਤੋਂ ਰਹਿ ਰਿਹਾ ਜੀ ਉਹ?
ਇਹ ਰਹਿ ਰਹੇ ਬਚਪਨ ਤੋਂ ਹੀ ਆ, ਲੇਕਿਨ ਇਹ ਵੱਡਾ ਥੋੜ੍ਹਾ ਜਿਹਾ ਹੋਇਆ ਤੇ ਫਿਰ ਮਹੰਤ ਬਣ ਗਿਆ। ਪਹਿਲਾਂ ਮੁੰਡਾ ਹੀ ਸੀਗਾ।
ਨਹੀਂ, ਪਹਿਲੀ ਵਾਰੀ ਇਹਨੇ ਇਹ ਹਰਕਤ ਕੀਤੀ ਕਿ ਪਹਿਲਾਂ ਵੀ ਕੋਈ ਐਕਟੀਵਿਟੀ?
ਨਹੀਂ, ਪਹਿਲਾਂ ਵੀ ਇੱਦਾਂ ਹੀ ਮੁੰਡਾ।
ਕੱਪੜੇ ਪਾ ਕੇ ਘੁੰਮਦਾ ਭਾਈ ਯਾਰ।
ਕੱਪੜੇ ਪਾਉਂਦਾ ਸੀਗਾ।
ਇਹਨੂੰ ਕੱਪੜੇ ਪਾਉਣ ਤੋਂ ਮਨਾ ਕੀਤਾ ਵੀ ਅਕਲ ਨਾਲ ਘੁੰਮਿਆ ਕਰ, ਮਹੱਲੇ 'ਚ ਧੀਆਂ ਭੈਣਾਂ ਵਾ, ਤੇ ਇਹ ਸਾਰਾ ਹੀ ਨੰਗਾ ਹੋ ਗਿਆ ਫਿਰ ਇਹ।
ਇੱਕ ਜਿਹੜੀ ਵੀਡੀਓ ਬਣੀ ਹੋ ਆ, ਉਹ ਇਹਦੀ ਹੈ ਜੀ?
ਇਹਦੀ ਹੋਈ ਆ ਭਾਜੀ।
ਹਾਂਜੀ, ਸਾਡੀ ਮੰਗ ਇਹ ਹੈ ਜੀ, ਜਾਂ- ਜਾਂ ਤਾਂ ਉਹਨਾਂ ਨੂੰ ਮੁਹੱਲੇ 'ਚ ਬਾਹਰ ਕੱਢਿਆ ਜਾਵੇ, ਆਪਣੇ ਕੱਪੜੇ ਢੰਗ ਨਾਲ ਪਾਣ। ਅਸੀਂ ਨੂੰਹਾਂ ਧੀਆਂ ਵਾਲੇ ਹੈਗੇ ਆ। ਅਗਰ ਅਸੀਂ ਮਨਾ ਕੀਤਾ ਸੀ ਉਹਨੂੰ ਤਾਂ ਉਹ ਨੰਗਾ ਹੋ ਕੇ ਸਾਡੇ ਮੂਹਰੇ ਖੜ ਗਿਆ।
ਹੈ ਜੀ ਜਿਹੜਾ ਤਾਂ ਖਰਾਬ ਕਰ ਰਿਹਾ ਤੁਹਾਨੂੰ?
ਆਪਣੇ ਨਿਸ਼- ਅਨੀਸ਼ਾ ਅਲੀਸ਼ਾ ਮਾ।
ਕਿੰਨੇ ਟਾਈਮ ਤੋਂ ਰਹਿ ਰਿਹਾ ਜੀ?
ਇਹਦਾ ਬਚਪਨ ਇੱਥੇ ਹੋਇਆ ਵਾ ਇਹ। ਤੇ ਇਹ ਮੁੰਡਾ ਸੀਗਾ, ਮੁੰਡੇ ਤੋਂ ਇਹ ਫਿਰ ਮਹੰਤ ਬਣਿਆ, ਕਿਉਂਕਿ ਮਹੰਤ ਵੀ ਆਪਣੇ ਕਾਇਦੇ ਕਾਨੂੰਨ 'ਚ ਰਹਿੰਦੇ ਨੇ। ਇਹਨੇ ਬਿਲਕੁਲ ਹੀ ਨੰਗਤ ਕਰ ਦਿੱਤਾ ਵਾ। ਇਹਦੀਆਂ ਭੈਣਾਂ ਵੀ ਦੋ ਨੰਬਰ 'ਚ ਧੰਦਾ ਕਰਦੀਆਂ ਨੇ, ਰਾਤਾਂ ਨੂੰ ਬਾਹਰ ਆਉਂਦੀਆਂ ਨੇ, ਇਸ ਕਰਕੇ।
ਤੁਸੀਂ ਹੁਣ ਪ੍ਰਸ਼ਾਸਨ ਕੋਲ ਆਏ ਆ, ਇੱਥੇ ਥਾਣੇ ਫਿਲੌਰ ਵਿਖੇ ਆਏ ਆ, ਕੀ ਮੰਗ ਹੈ ਤੁਹਾਡੀ ਸਾਰੀ?
ਸਾਡੀ ਮੰਗ ਇਹੀ ਹੈ, ਜਾਂ ਤਾਂ ਮਹੱਲੇ 'ਚ ਬਾਹਰ ਨਿਕਲ ਜਾਣ ਜਾਂ ਇਹ ਆਪਣੇ ਸਹੀ ਹਿਸਾਬ ਨਾਲ ਰਹਿਣ ਕਰਨ ਇੱਥੇ।
ਨੀਸ਼ਾ ਜੀ, ਕੱਲ੍ਹ ਲੜਾਈ ਹੋਈ ਆ ਮਹੱਲੇ ਤੁਹਾਡੇ ਵਿੱਚ, ਤੁਸੀਂ ਨਗਨ ਅਵਸਥਾ ਵਿੱਚ ਸੀਗੇ। ਲੜਾਈ ਕਿਉਂ ਹੋਈ, ਕਿਉਂ ਤੁਸੀਂ ਨੰਗੇ ਹੋਏ? ਬਾ- ਸਾਰਾ ਮਾਮਲਾ ਹੈ ਮੀਡੀਆ ਵਿੱਚ ਵੀ ਆਇਆ, ਮੀਡੀਆ ਵਿੱਚ ਵੀ ਖਬਰਾਂ ਚੱਲ ਰਹੀਆਂ। ਕੀ ਸਾਰਾ ਮਾਮਲਾ ਸੀ?
ਸਰ, ਕੱਲ੍ਹ ਜੋ ਲੜਾਈ ਹੋਈ ਸੀ ਮੇਰੇ ਮੁਹੱਲਾ ਨਿਵਾਸੀਆਂ ਦੇ ਨਾਲ, ਇਹ ਮੇਰੇ ਘਰਦਿਆਂ ਨਾਲ ਸੀਗਾ ਸਾਰੀ ਲੜਾਈ। ਸਰ, ਮੈਂ ਜੋ ਕੱਲ੍ਹ ਲੜਾਈ ਹੋਈ ਆ, ਮੇਰੇ ਮੁਹੱਲੇ ਮੁਹੱਲੇ ਵਿੱਚੋਂ ਮੈਨੂੰ ਪਰੇਸ਼ਾਨ ਕੀਤਾ ਜਾਂਦਾ। ਮੁਹੱਲੇ ਦੇ ਵਿੱਚੋਂ ਮੇਰਾ ਕੱਲ੍ਹ ਮੈਨੂੰ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਬੋਲਿਆ ਗਿਆ, ਮੁੰਡਿਆਂ ਨੇ ਮੈਨੂੰ ਗਲਤ ਤਰੀਕੇ ਦੇ ਨਾਲ ਬੋਲਿਆ ਗਿਆ। ਮੁਹੱਲੇ ਦੇ ਜਿਹੜੇ ਮੁੰਡੇ ਆ, ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਮੈਨੂੰ, ਕਦੀ ਗਲੀਆਂ ਦੇ ਵਿੱਚ ਬਦੇ ਕਿ ਮੈਨੂੰ ਫੜ ਲੈਂਦੇ, ਕਦੀ ਕਿਤੇ ਜਾ ਕੇ।
ਹੂੰ ਇੱਕ ਇੱਕ ਹੋਰ ਵੀ ਗੱਲ ਹੈਗੀ ਆ, ਮੁੰਡੇ ਜੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਤੁਸੀਂ ਕੱਪੜੇ ਭੜਕੀਲੇ ਪਾਉਂਦੇ ਆ। ਮਹੱਲਾ ਵਾਸੀਆਂ ਦਾ ਕਹਿਣਾ ਹੈਗਾ ਵੀ ਤੁਸੀਂ ਜਿਹੜੇ ਕੱਪੜੇ ਆ, ਇਹਨਾਂ ਦਾ ਕ- ਜਿਹੜਾ ਪਹਿਰਾਵਾ ਉਹ ਸਹੀ ਨਹੀਂ ਹੈਗਾ, ਠੀਕ ਆ ਨਾ? ਇਹ ਕੁੜੀਆਂ ਚਿੜੀਆਂ ਸਾਡੀਆਂ ਇੱਥੇ ਮਹੱਲੇ 'ਚ ਰਹਿੰਦੀਆਂ ਹੈਗੀਆਂ, ਧੀਆਂ ਭੈਣਾਂ ਵੀ ਰਹਿੰਦੀਆਂ ਹੈਗੀਆਂ, ਵੀ ਇਹ ਕੁੜੀ ਜਿਹੜੀ ਮਹੰਤ ਹੈਗੀ ਆ ਵੀ ਕੱਪੜੇ ਗਲਤ ਪਾਉਂਦੀ ਹੈਗੀ ਆ, ਇਸ ਕਰਕੇ ਮੁੰਡੇ ਇਸ ਕਰਕੇ ਮੁੰਡੇ ਨੂੰ ਅਹ, ਹੋ ਸਕਦਾ ਵੀ ਤੁਹਾਨੂੰ ਪਰੇਸ਼ਾਨ ਕਰਦੇ ਹੋਣ।
ਸਰ, ਪਹਿ ਮੈਂ ਸੂਟ ਵੀ ਪਾਉਂਦੀ ਤਾਂ ਵੀ ਮੈਨੂੰ ਪਰੇਸ਼ਾਨ ਕੀਤਾ ਜਾਂਦਾ। ਮੈਨੂੰ ਬਹੁਤ ਟਾਈਮ ਤੋਂ ਜਦੋਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਸੀਗਾ, ਠੀਕ ਹੈ ਸਰ, ਉਹਦੇ ਲਈ ਮੈਂ ਮਾਫੀ ਮੰਗਦੀ ਹਾਂ।
ਹੂੰ।
ਜਿਹੜੇ ਕ- ਕੱਪੜੇ ਪਾਉਂਦੀ ਹਾਂ ਮੁਹੱਲੇ ਦੇ ਵਿੱਚ, ਉਹ ਮੈਂ ਸਹੀ ਤਰੀਕੇ ਦੇ ਨਾਲ ਪਾਵਾਂਗੀ।
ਹੂੰ
ਅਤੇ ਮੈਂ ਮੁਹੱਲਾ ਨਿਵਾਸੀਆਂ ਤੋਂ ਕੱਲ੍ਹ ਵੀ ਅਪੋਲੋਜਾਈਜ਼ ਮਾਫੀ ਮੰਗੀ ਹੈ ਕਿ ਮੈਂ
ਇੱਕ ਤੁਸੀਂ ਆਪਣੀ ਭੈਣ ਭੈਣਾਂ ਦੀ ਗੱਲ ਕਰ ਰਹੇ ਸੀ।
ਸਰ, ਉਸ ਮੇਰੀਆਂ ਜਿਹੜੀਆਂ ਭੈਣਾਂ ਨੂੰ ਮੁਹੱਲਾ ਨਿਵਾਸੀਆਂ ਨੇ ਗਲਤ ਤਰੀਕੇ ਨਾਲ ਬੋਲਿਆ ਗਿਆ ਸਰ, ਉਹ ਬਿਲਕੁਲ ਗਲਤ ਹੈ।
ਓਕੇ।
ਠੀਕ ਹੈ ਸਰ, ਮੈਂ ਮੇਰੀਆਂ ਸਿਸਟਰਸ ਇੱਦਾਂ ਦੀਆਂ ਹੈ ਨਹੀਂ ਗੀਆਂ।
ਠੀਕ ਹੈ।
ਸਰ, ਬਿਲਕੁਲ। ਅਤੇ ਸਰ, ਜੇ ਮੁਹੱਲਾ ਨਿਵਾਸੀ ਇੱਦਾਂ ਕਹਿਣਗੇ ਤਾਂ ਮੈਂ ਉਹਨਾਂ 'ਤੇ ਲਗਾਵਾਂਗੀ, ਕੇਸ ਕਰਾਂਗੀ।
ਜਿਹੜਾ ਜਿਹੜਾ ਤੁਸੀਂ ਕੱਲ ਨੰਗੇ ਹੋਏ ਉਹਦੇ ਲਈ ਤੁਸੀਂ ਸੌਰੀ ਫੀਲ ਕਰਦੇ ਆ?
ਉਹਦੇ ਲਈ ਮੈਂ ਸੋਰੀ ਫੀਲ ਕਰਦੀ ਹਾਂ।
ਓਕੇ।
ਜੇ ਮੈਂ ਅੱਗੇ- ਮੈਂ ਨਹੀਂ ਹੋਣਾ ਚਾਹੁੰਦੀ।
ਅੱਗੇ ਤੋਂ ਇਤਨੀ ਗਲਤੀ ਤਾਂ ਨਹੀਂ ਹੁੰਦੀ ਕੋਈ?
ਨਹੀਂ, ਅੱਗੇ ਤੋਂ ਨਹੀਂ ਹੁੰਦੀ। ਮੈਂ ਪ- ਪਰੇਸ਼ਾਨ ਹੋ ਕੇ, ਤੰਗ ਪਰੇਸ਼ਾਨ ਹੋ ਕੇ, ਮੁਹੱਲਾ ਨਿਵਾਸੀਆਂ ਤੋਂ, ਮੁੰਡਿਆਂ ਤੋਂ ਪਰੇਸ਼ਾਨ ਹੋ ਕੇ ਕੱਲ੍ਹ ਮੈਂ ਇਹ ਕੰਮ ਕੀਤਾ।
ਇਹ ਕੰਮ ਕੀਤਾ ਨਾ।